ਫੈਸਟੀਵਲ ਇਹ ਕਿੰਨਾ ਨਜ਼ਰ ਆ ਰਿਹਾ ਹੈ ਸਾਹਮਣੇ ਨਜ਼ਰ ਆ ਰਿਹਾ ਹੈ ਇਹ ਜਿਹੜੇ ਵੀਰ ਜਿੰਨੇ ਵੀ ਖੜੇ ਨੇ ਸਾਡੇ ਆਵਾਮਾ ਬਣੇ ਨੇ ਇਹ ਸਾਰੇ ਉਹਨਾਂ ਦੇ ਜਿੱਤੇ ਬਹੁਤ ਮਿਹਨਤ ਕੀਤੀ ਅਸੀਂ ਜਦੋਂ ਇੱਥੇ ਕਾਉਂਟਿੰਗ ਚੱਲ ਰਹੀ ਸੀ ਸਾਡੇ ਨਾਲ ਜਿਆਦਾ ਵਾਰ ਧੱਕਾ ਜੀ ਬਾਹਰ ਖੜੇ ਸੀ ਮੈਂ ਸਾਰੇ ਵੀਰਾਂ ਦਾ ਪੂਰੇ ਸਮstਲੇ ਭੜਦੇ ਜਿਹੜੇ ਆਪਣੇ ਪੱਤਰਕਾਰ ਵੀਰ ਨੇ ਸਾਰਿਆਂ ਦਾ ਮੈਂ ਤੇ ਆਪਣੀ ਟੀਮ ਮਤਲਬ ਸੋਚੀ ਟੀਮ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਤੇ ਮੈਂ ਅੱਜ ਪ੍ਰੋਮਿਸ ਕਰਦਾ ਵਾਂ ਵਾਦਾ ਕਰਦਾ ਵਾਂ ਕਿ ਜਿਹੜੀ ਸੁਹੇਲਤਾ ਸਾਰਿਆਂ ਨੇ ਵਿਖਾਈ ਹੈ ਉਹ ਸੁਹੇਲਤਾ ਜਿਹੜੀ ਆ ਨਜ਼ਰ ਆਏਗੀ ਆਪਾਂ ਸਾਰੇ ਨਾਮ ਲੈ ਕੇ ਜਿਹੜੇ ਜਿਹੜੇ ਕਾਮਯਾਬ ਨਹੀਂ ਵੀ ਹੋ ਸਕੇ ਇਤਨਾ ਭਰਾਵਾਂ ਨੇ ਵੀ ਉਹਨਾਂ ਨੇ ਬੜਾ ਵਧੀਆ ਕੰਪੀਟੀਸ਼ਨ ਦਿੱਤਾ ਬੜੀ ਸਪੋਰਟਸਮੈਨਸ਼ਪ ਦੀ ਨਾ ਉਹ ਲੜਿਆ ਇਸ ਕਰਕੇ ਉਹਨਾਂ ਨੂੰ ਵੀ ਨਾਮ ਲੈ ਕੇ ਆਪਾਂ ਪ੍ਰੈਸ ਕਾ ਆਪਣੀ ਡਿਵੈਲਪਮੈਂਟ ਵਾਸਤੇ ਸਮੁੱਚੇ ਆਪਣੇ ਪੱਤਰਕਾਰ ਭਾਈਚਾਰੇ ਦੀ ਗਵਰਨਮੈਂਟ ਵਾਸਤੇ ਉਹਨਾਂ ਦੇ ਵੈਲਫੇਅਰ ਵਾਸਤੇ ਜੀਤ ਹੋੜ ਮਿਹਨਤ ਕਰਾਂਗੇ ਔਰ ਨਾਲ ਇਸ ਦੇ ਨਾਲ ਇਹ ਵੀ ਆ ਇਸ ਦੇ ਨਾਲ ਇਹ ਵੀ ਆ ਕਿ ਸਾਡੇ ਕੀਤੇ ਹੋਏ ਕੰਮਾਂ ਤੇ ਉਹਨਾਂ ਨੇ ਇੱਕ ਵਾਰ ਫੇਰ ਮੋਹਰ ਲਾਈ ਏ ਔਰ ਮੇਰੀ ਤਾਂ ਹੈਟ੍ਰਿਕ ਬਚੀ ਏ ਮੇਰੇ ਭਰਾ ਜਿਹੜੇ ਫੇਰ ਦੂਸਰੀ ਵਾਰ ਜਿਹੜੇ ਜਿੱਤੇ ਨੇ ਉਹਦਾ ਅਸਤੋ ਸਾਬਜ਼ਾਹਰ ਹੈ ਕਿ ਜੋ ਅਸੀਂ ਕੰਮ ਕਰ ਰਹੇ ਹਾਂ ਸਾਡਾ ਪੱਤਰਕਾਰ ਭਾਈਚਾਰਾ ਉਸ ਤੇ ਮੋਹਰ ਲਾ ਰਿਹਾ ਹੈ ਔਰ ਇਸ ਦੇ ਨਾਲ ਨਾਲ ਜੋ ਹੋਰ ਉਮੀਦਾਂ ਨੇ ਉਹਦੇ ਆਪਾਂ ਪੂਰਾ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗੇ ਜੋ ਸਾਡੇ ਚ ਕਮੀਆਂ ਰਹਿ ਗਈਆਂ ਵਾਂ ਉਹਨਾਂ ਨੂੰ ਦੂਰ ਕਰਨ ਦਾ ਪੂਰਾ ਯਤਨ ਕਰਾਂਗੇ ਸਾਰੇ ਸਮੁੱਚੇ ਪੱਤਰਕਾਰ ਭਾਈਚਾਰੇ ਦਾ ਇੱਕ ਵਾਰੀ ਫੇਰ कोटी-ਕੁਟਾਨ ਧੰਨਵਾਦ ਪੱਤਰਕਾਰ ਭਾਈਚਾਰੇ